ਨੇਪਾਲ 'ਚ ਐਸੇ ਪਟਾਕੇ ਪਏ ਕਿ ਇਹਨਾਂ ਪਟਾਕਿਆਂ ਨੇ ਪੂਰੀ ਸਰਕਾਰ ਨੂੰ ਹੀ ਉਡਾ ਦਿੱਤਾ। ਨੇਪਾਲ ਦਾ ਪ੍ਰਧਾਨ ਮੰਤਰੀ KP Sharma Oli Nepal ਛੱਡ ਕੇ ਭੱਜ ਗਿਆ। ਇਸ ਤੋਂ ਪਹਿਲਾਂ ਸ਼੍ਰੀਲੰਕਾ, ਬੰਗਲਾਦੇਸ਼ 'ਚ ਵੀ ਲੋਕਾਂ ਦੇ ਗੁੱਸੇ ਨੇ ਉੱਥੋਂ ਦੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਨੰਗੇ ਕਰਕੇ ਭਜਾਏ। ਸਵਾਲ ਹੈ ਕਿ ਸ਼੍ਰੀਲੰਕਾ, ਬੰਗਲਾਦੇਸ਼ ਮਗਰੋਂ ਹੁਣ ਨੇਪਾਲ ਵਿੱਚ ਵੀ Gen Z ਵੱਲੋਂ ਲਿਆਂਦੇ ਤੂਫਾਨ ਦੇ ਮਗਰ ਕੌਣ ਹੈ? ਕਿ ਭਾਰਤ ਵਿੱਚ ਵੀ ਅਜਿਹਾ ਵਿਦਰੋਹ ਹੋ ਸਕਦਾ ਹੈ? ਤੇ ਸਭ ਤੋਂ ਜ਼ਰੂਰੀ ਗੱਲ ਕਿ ਨੇਪਾਲ ਦੇ ਇਸ ਵਿਦਰੋਹ ਦਾ ਪੰਜਾਬ ਤੇ ਸਿੱਖਾਂ ਤੇ ਕੀ ਅਸਰ ਪਵੇਗਾ? ਕੀ ਸਿੱਖ ਅਜਿਹੇ ਵਿਦਰੋਹਾਂ ਤੋਂ ਕੋਈ ਫਾਇਦਾ ਲੈ ਸਕਦੇ ਆ? ਨਾਲ ਹੀ ਗੱਲ ਕਰਾਂਗੇ ਕਿ ਨੇਪਾਲ ਵਿੱਚ ਇਹ ਸਭ ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ ਬੰਦ ਹੋਣ ਕਰਕੇ Gen Z ਦੇ ਗੁੱਸੇ ਨਾਲ ਹੋ ਰਿਹਾ ਜਾਂ ਫਿਰ ਇਸ ਤਮਾਸ਼ੇ ਪਿੱਛੇ ਕਿਸੇ ਵੱਡੇ ਖਿਡਾਰੀ ਦਾ ਹੱਥ ਹੈ। ਜੀਓਪੋਲਿਟੀਕਲ ਐਂਗਲ ਤੋਂ ਬਣਾਈ ਇਹ ਵੀਡੀਓ ਪੂਰੀ ਜ਼ਰੂਰ ਦੇਖਿਓ।
चलिए शुरू करते हैं।
ਇਹ ਨਕਸ਼ਾ ਤੁਸੀਂ ਦੇਖ ਰਹੇ ਹੋ ਜਿਸ 'ਚ ਭਾਰਤ ਦੇ ਆਸ-ਪਾਸ ਦੇ ਕਈ ਦੇਸ਼ ਦਿਖਾਈ ਦੇ ਰਹੇ ਨੇ, ਜਿਨ੍ਹਾਂ 'ਚ ਗਵੰਡੀ ਮੁਲਕ ਪਾਕਿਸਤਾਨ ਹੈ, ਜਿੱਥੇ ਇਮਰਾਨ ਖਾਨ ਪ੍ਰਧਾਨ ਮੰਤਰੀ ਸੀ। ਉਹ ਕਹਿੰਦਾ ਮੈਂ ਅਮਰੀਕਾ ਨੂੰ ਆਪਣੇ ਮੁਲਕ ਦੇ ਮਿਲਟਰੀ ਬੇਸ ਨਹੀਂ ਦੇਵਾਂਗਾ। ਅਗਲਿਆਂ ਚੁੱਕ ਕੇ ਅੰਦਰ ਕਰਤਾ, ਅਜੇ ਤੱਕ ਅੰਦਰ ਹੈ। ਆ ਥੱਲੇ ਸ਼੍ਰੀਲੰਕਾ ਹੈ, ਜਿੱਥੇ ਰਾਜਪਕਸ਼ੇ ਦੀ ਸਰਕਾਰ ਸੀ, ਵਿਦਰੋਹ ਹੋਇਆ ਤੇ ਤਖਤਾ ਪਲਟ ਹੋ ਗਿਆ। ਇਧਰ ਭਾਰਤ ਦੀ ਕੱਛ ਦੇ ਵਿੱਚ ਬੰਗਲਾਦੇਸ਼ ਪੈਂਦਾ ਹੈ, ਤਖਤ ਪਲਟਿਆ ਤੇ ਸ਼ੇਖ ਹਸੀਨਾ ਇੱਥੋਂ ਭੱਜੀ, ਭਾਰਤ ਵਿੱਚ ਆ ਕੇ ਉਹਨੇ ਸ਼ਰਨ ਲਈ। ਹੁਣ ਇਹਨਾਂ ਤਿੰਨਾਂ ਮੁਲਕਾਂ 'ਚ ਸਰਕਾਰ ਕੌਣ ਚਲਾ ਰਿਹਾ ਹੈ? ਇੱਥੇ ਚੱਲ ਰਹੀਆਂ ਨੇ ਅਮਰੀਕਾ ਪੱਖੀ ਸਰਕਾਰਾਂ, ਜਿਹੜੀਆਂ ਅਮਰੀਕਾ ਦੀਆਂ ਅਸਿੱਧੇ ਰੂਪ 'ਚ ਹਮਾਇਤੀ ਆ। ਮਤਲਬ ਕਿ ਅਮਰੀਕਾ ਨੇ ਇਹਨਾਂ ਮੁਲਕਾਂ 'ਚ ਰੌਲੇ ਖੜੇ ਕੀਤੇ ਤੇ ਆਪਣੇ ਕੰਟਰੋਲ ਵਾਲੀਆਂ ਇਹਨਾਂ ਮੁਲਕਾਂ 'ਚ ਸਰਕਾਰਾਂ ਬਣਾ ਲਈਆਂ। ਜੇ ਇੰਨੀ ਗੱਲ ਸਮਝ ਆਈ, ਹੁਣ ਨੇਪਾਲ ਵੱਲ ਆਉਂਦੇ ਆ। ਨੇਪਾਲ ਭਾਰਤ ਦੇ ਬਿਲਕੁਲ ਸਿਰ ਤੇ ਬੈਠਾ ਹੈ ਤੇ ਨੇਪਾਲ ਦੇ ਸਿਰ ਤੇ ਬੈਠਾ ਹੈ ਚੀਨ। ਹੁਣ ਚੀਨ ਦਾ ਭਾਰਤ ਨਾਲ ਰੱਟਾ ਵੀ ਚੱਲਦਾ ਹੈ ਤੇ ਦੋਸਤੀ ਵੀ ਹੈ। ਕਿਉਂ? ਕਿਉਂਕਿ ਭਾਰਤ ਅਮਰੀਕਾ ਨਾਲ ਵੀ ਰਿਸ਼ਤੇ ਰੱਖਦਾ ਹੈ ਤੇ ਚੀਨ ਨਾਲ ਵੀ। ਇਹ ਗੱਲ ਨਾ ਅਮਰੀਕਾ ਨੂੰ ਪਸੰਦ ਹੈ ਤੇ ਨਾ ਹੀ ਚੀਨ ਨੂੰ। ਅਗਲਿਆਂ ਨੇ ਭਾਰਤ ਨੂੰ ਸਿੱਧਾ ਕਿਹਾ ਵੀ ਅੱਧੀ ਮੈਂ ਗਰੀਬ ਜੱਟ ਦੀ, ਅੱਧੀ ਤੇਰੀ ਆ ਮੁਲਾਜ਼ੇਦਾਰਾਂ ਵਾਲਾ ਕੰਮ ਨਹੀਂ ਚੱਲਣਾ, ਜਾਂ ਅਮਰੀਕਾ ਪੱਖੀ ਹੋ ਜਾਓ ਜਾਂ ਚੀਨ ਨਾਲ ਖੜੇ ਹੋਵੋ। ਸਰਪੰਚ ਹੁਣਾਂ ਨੇ ਭਾਰਤ ਤੇ ਪੰਜਾਹ ਪਰਸੈਂਟ ਟੈਰਿਫ ਤਾਂ ਹੀ ਲਾਇਆ ਵੀ ਤੁਸੀਂ ਸਾਡੇ ਦੁਸ਼ਮਣ ਰੂਸ ਨਾਲ ਤੇਲ ਦਾ ਵਪਾਰ ਕਰ ਰਹੇ ਹੋ, ਉਹੀ ਰੂਸ ਸਾਡੇ ਸਾਥੀ ਯੂਕਰੇਨ ਨਾਲ ਜੰਗ ਲੜ ਰਿਹਾ। ਰੂਸ ਚੀਨ ਦਾ ਗੱਠਜੋੜ ਹੈ ਤੇ ਇਹਨਾਂ ਨਾਲ ਖੜੇ ਆ ਕਿਮ ਯੋਂਗ ਵਰਗੇ, ਤੇ ਇਹ ਲੌਬੀ ਅਮਰੀਕਾ ਤੇ ਵੈਸਟ ਦੀ ਵਿਰੋਧੀ ਆ। ਹੁਣ ਮਸਲੇ ਦੀ ਜੜ੍ਹ ਇਹ ਹੈ ਕਿ ਅਮਰੀਕਾ ਤੇ ਚੀਨ ਦੇ ਭੇੜ ਦੇ ਵਿਚਕਾਰ ਦੁਨੀਆ ਫਸੀ ਪਈ ਹੈ ਤੇ ਅਮਰੀਕਾ ਨੇ ਚੀਨ ਨੂੰ ਘੇਰਨ ਨੂੰ ਅਫਗਾਨਿਸਤਾਨ ਤੋਂ ਬਾਅਦ ਪਾਕਿਸਤਾਨ, ਸ਼੍ਰੀਲੰਕਾ, ਬੰਗਲਾਦੇਸ਼ 'ਚ ਆਪਣੇ ਪੱਖੀ ਸਰਕਾਰਾਂ ਬਣਾ ਕੇ ਇੱਥੇ ਆਪਣੀ ਮਿਲਟਰੀ ਬੇਸ ਬਣਾ ਲਿਆ। ਭਾਰਤ ਨਾਲ ਸਿੱਧਾ ਆਡਾ ਅਮਰੀਕਾ ਤਾਂ ਨਹੀਂ ਲੈਂਦਾ ਕਿਉਂਕਿ ਭਾਰਤ ਦੀ ਇੱਕ ਸੌ ਛਿਆਲੀ ਕਰੋੜ ਦੀ ਆਬਾਦੀ ਅਮਰੀਕਾ ਵਾਸਤੇ ਇੱਕ ਵੱਡੀ ਮੰਡੀ ਹੈ, ਬਾਜ਼ਾਰ ਹੈ। ਹੁਣ ਤਾਜ਼ਾ ਮਾਮਲੇ 'ਚ ਚੀਨ ਨੇ ਭਾਰਤ ਤੇ ਪ੍ਰਭਾਵ ਪਾਉਣ ਨੂੰ ਤੇ ਅਮਰੀਕਾ ਨੂੰ ਸੁਨੇਹਾ ਦੇਣ ਨੂੰ ਪਹਿਲਾਂ ਆਪਣੇ ਮੁਲਕ 'ਚ ਮਿਲਟਰੀ ਪਰੇਡ ਕੀਤੀ, ਆਪਣੀ ਤਾਕਤ ਦਾ ਵਿਖਾਵਾ ਕੀਤਾ। ਇਸ ਪਰੇਡ ਦੇ ਵਿੱਚ ਦੁਨੀਆ ਨੇ ਪਹਿਲੀ ਵਾਰ ਲੇਜ਼ਰ ਹਥਿਆਰ ਵੇਖੇ, ਜਿਨ੍ਹਾਂ ਨਾਲ ਡਰੋਨ ਤੇ ਛੋਟੇ ਜਹਾਜ਼ ਸੁੱਟੇ ਜਾ ਸਕਦੇ ਆ। ਇਸ ਦੇ ਨਾਲ ਹੀ ਹਾਈਪਰਸੋਨਿਕ ਮਿਜ਼ਾਈਲਾਂ ਦਾ ਵੀ ਖੁੱਲ੍ਹ ਕੇ ਪ੍ਰਦਰਸ਼ਨ ਕੀਤਾ ਗਿਆ। ਆ ਜਿਹੜਾ ਭਾਰਤ ਦਾ ਤੇ ਪਾਕਿਸਤਾਨ ਦਾ ਪਿੱਛੇ ਜਿਹੇ ਠਾਹ ਠੱਪਾ ਹੋਇਆ ਸੀ, ਤੁਹਾਨੂੰ ਪਤਾ ਉਹਦੇ 'ਚ ਵੀ ਚਾਈਨਾ ਦੇ ਹਥਿਆਰ ਵਰਤੇ ਗਏ ਸੀ।
ਇਸੇ ਦਾ ਦੂਜਾ ਪੜਾਅ ਹੈ ਨੇਪਾਲ ਦੀ ਘਟਨਾ, ਜਿਸ ਰਾਹੀਂ ਚੀਨ ਨੇ ਭਾਰਤ ਨੂੰ ਵੀ ਸਪਸ਼ਟ ਸੁਨੇਹਾ ਦਿੱਤਾ ਕਿ ਜਿਸ ਨੇਪਾਲ ਨੂੰ ਹਿੰਦੂ ਰਾਸ਼ਟਰ ਦਾ ਹਿੱਸਾ ਭਾਰਤ ਕਹਿੰਦਾ ਹੈ, ਉੱਥੇ ਚੀਨ ਆਪਣਾ ਕਬਜ਼ਾ ਕਰਨਾ ਚਾਹੇਗਾ ਤੇ ਦੂਜਾ ਅਮਰੀਕਾ ਵੱਲੋਂ ਪਾਏ ਜਾ ਰਹੇ ਘੇਰੇ ਨੂੰ ਵੀ ਕੁਝ ਹੱਦ ਤੱਕ ਕਾਊਂਟਰ ਕਰੇਗਾ ਤੇ ਨੇਪਾਲ ਤੇ ਕਬਜ਼ਾ ਕਰਕੇ ਉਹ ਭਾਰਤ ਨੂੰ ਵੀ ਆਪਣੇ ਪੱਖੀ ਰੱਖਣਾ ਚਾਹੇਗਾ, ਕਿਉਂਕਿ ਹਿਮਾਲਿਆ ਦੀ ਚੋਟੀ ਤੇ ਜਿਹੜਾ ਸਭ ਤੋਂ ਉੱਪਰ ਬੈਠਾ ਹੋਇਆ ਉਹਦੀ ਮਾਰ ਥੱਲੇ ਸ਼੍ਰੀਲੰਕਾ ਤੱਕ ਜਾਣੀ ਹੈ। ਉਹਨੇ ਇਧਰੋਂ ਬੰਗਲਾਦੇਸ਼ ਵੀ ਢਾਉਣਾ ਤੇ ਉਧਰੋਂ ਪਾਕਿਸਤਾਨ ਤੱਕ ਵੀ ਪਹੁੰਚ ਜਾਣਾ। ਇਸ ਤੋਂ ਬਿਨਾਂ ਸਭ ਤੋਂ ਮਾਰੂ ਹਥਿਆਰ ਜਿਹੜਾ ਚੀਨ ਦੇ ਕੰਟਰੋਲ ਹੇਠ ਹੈ, ਉਹ ਹੈ ਤਿੱਬਤ ਦਾ ਉਹ ਪਾਣੀ ਜਿਹੜਾ ਭਾਰਤ ਸਮੇਤ ਦੱਖਣੀ ਏਸ਼ੀਆ ਦੀ ਅਰਬਾਂ ਦੀ ਆਬਾਦੀ ਦੀ ਤਿਆ ਮਿਟਾ ਰਿਹਾ। ਉੱਪਰ ਬੈਠਾ ਚੀਨ ਇੱਕੋ ਨਿਸ਼ਾਨੇ ਤੇ ਪੂਰੇ ਦੱਖਣ ਏਸ਼ੀਆ ਨੂੰ ਟਾਰਗੇਟ ਤੇ ਕਰਨਾ ਚਾਹ ਰਿਹਾ ਤੇ ਇਸੇ ਕਰਕੇ ਉਹਨੇ ਨੇਪਾਲ ਵਾਲਾ ਕਾਂਡ ਕਰਵਾਇਆ ਹੋ ਸਕਦਾ। ਨਹੀਂ ਤਾਂ ਜਿਹੜੀ Gen Z ਮੋਬਾਈਲਾਂ ਤੇ ਹੀ ਬੈਠੀ ਰਹਿੰਦੀ ਆ, ਉਹ ਵਿਦਰੋਹ 'ਚ ਇਸ ਹੱਦ ਤੱਕ ਨਹੀਂ ਜਾ ਸਕਦੀ ਵੀ ਹੱਥਾਂ 'ਚ ਐਸ ਐਲ ਆਰ ਫੜੀ ਫਿਰਨ।
इसका मतलब है आ, आ, आ।
Gen Z ਮੋਹਰੇ ਆ, ਪਿੱਛੇ ਕੋਈ ਹੋਰ ਹੈ ਜਿਹੜਾ ਐਸੇ ਹਥਿਆਰ ਦੇ ਰਿਹਾ, ਪਲੈਨਿੰਗ ਕਰ ਰਿਹਾ ਤੇ ਇਹ ਸਾਰੇ ਕੁਝ ਨੂੰ ਪਲੈਨਡ ਤਰੀਕੇ ਨਾਲ ਇੰਪਲੀਮੈਂਟ ਕਰਵਾ ਰਿਹਾ। ਮੇਰੇ ਅੰਦਾਜ਼ੇ ਮੁਤਾਬਕ ਇਹ ਕੰਮ ਚੀਨ ਨੇ ਕਰਵਾਇਆ ਹੋ ਸਕਦਾ। ਹੋ ਸਕਦਾ ਤੁਸੀਂ ਇਸ ਪਿੱਛੇ ਅਮਰੀਕਾ ਨੂੰ ਵੀ ਜ਼ਿੰਮੇਵਾਰ ਮੰਨਦੇ ਹੋਵੋ, ਪਰ ਮੈਂ ਚੀਨ ਦੇ ਹਿਸਾਬ ਨਾਲ ਆਪਣੇ ਤੱਥ ਦੇ ਰਿਹਾ। ਖੈਰ, ਹੁਣ ਆਉਂਦੀ ਗੱਲ ਵੀ ਰੌਲਾ ਪੈ ਚੁੱਕਾ ਹੈ, ਨੇਪਾਲ ਦੀ ਰਾਜਗੱਦੀ ਖਾਲੀ ਆ। ਹੁਣ ਦੀ ਜਾਣਕਾਰੀ ਅਨੁਸਾਰ ਨੇਪਾਲ ਦੇ ਵਿੱਚ ਇੱਕ ਬੀਬੀ, ਬਜ਼ੁਰਗ ਬੀਬੀ ਪ੍ਰਧਾਨ ਮੰਤਰੀ ਬਣਾਈ ਜਾ ਚੁੱਕੀ ਹੈ। ਹੁਣ ਇਸ 'ਚ ਚੀਨ ਜਾਂ ਅਮਰੀਕਾ ਦੋਵਾਂ ਚੋਂ ਕਿਹੜਾ ਆ ਕੇ ਨੇਪਾਲ ਦੀ ਸੱਤਾ ਨੂੰ ਆਪਣੇ ਕੰਟਰੋਲ 'ਚ ਲੈਂਦਾ ਹੈ ਉਸ ਬੀਬੀ ਰਾਹੀਂ, ਇੱਥੇ ਹੋਵੇਗੀ ਡਿਪਲੋਮੈਟਿਕ ਤੇ ਦਿਮਾਗੀ ਲੜਾਈ। ਅਮਰੀਕਾ ਚਾਹੇਗਾ ਕਿ ਉਹ ਚੀਨ ਨੂੰ ਘੇਰੇ ਤਾਂ ਉਹ ਨੇਪਾਲ ਤੇ ਆਪਣਾ ਕੰਟਰੋਲ ਕਰਨਾ ਚਾਹੇਗਾ। ਚੀਨ ਪਹਿਲਾਂ ਹੀ ਇਸ ਮਾਮਲੇ ਨੂੰ ਛੇੜ ਚੁੱਕਾ, ਸੋ ਆਪਣੀ ਪੂਰੀ ਤਾਕਤ ਨਾਲ ਨੇਪਾਲ ਤੇ ਕੰਟਰੋਲ ਕਰਨ ਨੂੰ ਕਾਹਲਾ, ਕਿਉਂਕਿ ਤਿੱਬਤ ਪਹਿਲਾਂ ਹੀ ਉਸ ਦੇ ਕਬਜ਼ੇ 'ਚ ਆ। ਇੱਧਰ ਹਾਂਗਕਾਂਗ, ਮਕਾਊ ਵਰਗੇ ਇਲਾਕੇ ਵੀ ਚੀਨ ਪਹਿਲਾਂ ਹੀ ਦੱਬੀ ਬੈਠਾ ਹੈ। ਅਮਰੀਕਾ ਵੱਲੋਂ ਕੰਟਰੋਲ ਕੀਤੇ ਬਾਕੀ ਦੇ ਇਲਾਕਿਆਂ ਸਾਹਮਣੇ ਉਹਨੇ ਉੱਚੀ ਥਾਂ ਮੱਲ ਕੇ ਬੈਠਣ ਦੀ ਸੋਚ ਦੇ ਨਾਲ ਨੇਪਾਲ ਵਾਲਾ ਕਾਂਡ ਕਰਵਾਇਆ ਹੋ ਸਕਦਾ ਹੈ, ਇਹ ਮੇਰਾ ਮੰਨਣਾ ਹੈ। ਅਗਲਾ ਸਵਾਲ ਆਉਂਦਾ ਹੈ ਕਿ ਭਾਰਤ ਵਿੱਚ ਵੀ ਕੀ ਅਜਿਹਾ ਵਿਦਰੋਹ ਹੋ ਸਕਦਾ ਹੈ? ਨਹੀਂ, ਭਾਰਤ ਵਿੱਚ ਅਜਿਹਾ ਕੁਝ ਵੇਖਣ ਨੂੰ ਨਹੀਂ ਮਿਲ ਸਕਦਾ, ਕਿਉਂਕਿ ਭਾਰਤ ਦੇ ਵਿੱਚ ਕੇਂਦਰ ਸਰਕਾਰ ਦੇ ਕੰਟਰੋਲ ਹੇਠ ਵੱਡੀ ਤਾਕਤ ਹੈ। ਸੂਬਿਆਂ ਕੋਲ ਇੰਨੀ ਤਾਕਤ ਹੈ ਨਹੀਂ ਕਿ ਲੋਕ ਸੰਗਠਿਤ ਹੋ ਸਕਣ। ਦੂਜਾ, ਭਾਰਤ ਦਾ ਇਲਾਕਾ ਵੀ ਵੱਡਾ ਹੈ। ਤੀਜਾ, ਭਾਰਤ ਕੋਲ ਫੌਜੀ ਪਾਵਰ ਵੀ ਵੱਡੀ ਹੈ। ਕੋਈ ਹੋਰ ਤਰੀਕਾ ਹੋਵੇ, ਕੁਝ ਕਿਹਾ ਨਹੀਂ ਜਾ ਸਕਦਾ, ਪਰ ਹਾਂ, ਭਾਰਤ ਦੇ ਵਿੱਚ ਚੱਲ ਰਹੀਆਂ ਆਜ਼ਾਦੀ ਲਹਿਰਾਂ ਇੱਕ ਵੱਡਾ ਫੈਕਟਰ ਜ਼ਰੂਰ ਆ ਤੇ ਲੋੜ ਪੈਣ ਤੇ ਵੈਸਟ ਇਸ ਫੈਕਟਰ ਨੂੰ ਜ਼ਰੂਰ ਵਰਤ ਸਕਦਾ। ਅਗਲੀ ਗੱਲ ਕਿ ਪੰਜਾਬ ਤੇ ਸਿੱਖ ਇਹ ਸਾਰੇ ਮਾਮਲੇ 'ਚ ਕਿੱਥੇ ਖੜੇ ਆ? ਸਿੱਖ ਕੋਈ ਫਾਇਦਾ ਲੈ ਸਕਦੇ ਆ? ਦੁਨੀਆ 'ਚ ਆਉਂਦੇ ਸਾਲਾਂ 'ਚ ਵੱਡੇ ਉਲਟਫੇਰ ਹੋ ਸਕਦੇ ਆ, ਮੁਲਕਾਂ ਦੀ ਟੁੱਟ ਭੱਜ ਹੋਵੇਗੀ, ਲੌਬੀਆਂ ਬਣਨਗੀਆਂ ਤੇ ਕਈ ਨਵੇਂ ਮੁਲਕਾਂ ਦਾ ਜਨਮ ਹੋਵੇਗਾ। ਕਦੋਂ, ਕਿੱਥੇ, ਕਿਸ ਨੂੰ ਤਾਕਤ ਮਿਲ ਜਵੇ, ਕੋਈ ਨਹੀਂ ਜਾਣਦਾ। ਨਿਊ ਵਰਲਡ ਆਰਡਰ 'ਚ ਵਪਾਰ, ਫਾਇਦੇ, ਮੰਡੀ, ਜ਼ਮੀਨ, ਸਿਲਕ ਰੂਟ ਆਦਿ ਕਈ ਚੀਜ਼ਾਂ ਦੇ ਆਧਾਰ ਤੇ ਵੱਡੇ ਰਾਜ ਪਲਟੇ ਵੀ ਹੋਣਗੇ ਤੇ ਅਮਰੀਕਾ ਤੇ ਚੀਨ ਦੀ ਇਸ ਆਪਸੀ ਖਾਨਾ ਜੰਗੀ 'ਚ ਕਈ ਕੌਮਾਂ ਨੂੰ ਫਾਇਦਾ ਵੀ ਹੋਵੇਗਾ। ਇਹ ਵੀ ਕਹਿ ਸਕਦੇ ਹਾਂ ਕਿ ਸਿੱਖ ਇਸ ਭੰਨ ਤੋੜ ਤੋਂ ਲਾਹਾ ਲੈ ਸਕਦੇ ਆ ਜੇ ਸਿੱਖਾਂ ਦੀ ਲੀਡਰਸ਼ਿਪ ਖੜੀ ਹੋ ਗਈ, ਜਿਹੜੀ ਪਿਛਲੇ ਚਾਲੀ ਸਾਲਾਂ ਤੋਂ ਆਪਸ 'ਚ ਫਸੀ ਹੋਈ ਆ ਜਾਂ ਫਸਾਈ ਪਈ ਆ। ਪੰਜਾਬ ਦੀ ਧਰਤੀ, ਇਹ ਜ਼ਰਖੇਜ਼ ਖਿੱਤਾ, ਵਪਾਰ, ਜ਼ਮੀਨ, ਸਿਲਕ ਰੂਟ ਦੇ ਪੈਮਾਨੇ ਤੇ ਇੱਕ ਵੱਡਾ ਫੈਕਟਰ ਹੈ, ਜਿਹੜਾ ਚੀਨ ਵਾਸਤੇ ਵੀ ਫਾਇਦੇਮੰਦ ਹੈ ਤੇ ਵੈਸਟ ਵਾਸਤੇ ਤਾਂ ਹੈ ਹੀ, ਕਿਉਂਕਿ ਇਸ ਧਰਤੀ ਦਾ ਜ਼ਰਖੇਜ਼ ਹੋਣਾ ਇਸ ਵਾਸਤੇ ਵਰ ਹੈ। ਤੇ ਇਸ ਵਰ ਦੇ ਨਾਲ ਨਾਲ ਇੱਥੇ ਵਸਦੀ ਸਿੱਖੀ ਦੁਨੀਆ ਦੀ ਇਕਲੌਤੀ ਕੌਮ ਹੈ ਜੋ ਜੰਗ ਜਾਂ ਸ਼ਾਂਤੀ ਦੋਹਾਂ ਦੇ ਵਿੱਚ ਹੀ ਨਿਪੁੰਨ ਹੈ। ਸਿੱਖਾਂ ਦੀ ਬਹਾਦਰੀ ਦਾ ਕਿਸੇ ਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਸ਼ਾਂਤੀ ਚਾਹੀਦੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਡਾ ਕੋਈ ਸਰੋਤ ਹੈ ਨਹੀਂ। ਗਲੋਬਲ ਆਰਡਰ ਵਿੱਚ ਇਸ ਸਮੇਂ ਸਿੱਖ ਇੱਕ ਵੱਡੀ ਧਿਰ ਵਜੋਂ ਸਾਹਮਣੇ ਆਏ ਨੇ ਤੇ ਬਸ਼ਰਤੇ ਇਹਨਾਂ ਨੂੰ ਆਪਣਾ ਦਿਮਾਗ ਤੇ ਸਿਰ ਚੱਜ ਨਾਲ ਵਰਤਣਾ ਆ ਜਾਵੇ। ਕਲੈਕਟਿਵ ਰੂਪ 'ਚ ਸਿੱਖਾਂ ਨੇ ਆ ਹੜ੍ਹਾਂ 'ਚ ਬਿਨਾਂ ਲੀਡਰਸ਼ਿਪ ਤੋਂ ਜੋ ਕਾਰਨਾਮੇ ਕੀਤੇ ਆ, ਦੁਨੀਆ ਦੀਆਂ ਸਰਕਾਰਾਂ ਦੇ ਲੈਵਲ ਦੇ ਕੰਮ ਕਰਕੇ ਦਿਖਾਏ ਆ। ਪਰ ਇੱਕ ਲੀਡਰਸ਼ਿਪ ਵੱਲੋਂ ਉੱਨੀ ਸੌ ਚੁਰਾਸੀ ਤੋਂ ਬਾਅਦ ਕੋਈ ਚੱਜ ਦਾ ਲੀਡਰ ਸਿੱਖਾਂ ਨੂੰ ਨਹੀਂ ਮਿਲਿਆ ਤੇ ਜਿਹੜਾ ਮਿਲਿਆ ਉਹਨੂੰ ਅਸੀਂ ਸਾਂਭਿਆ ਨਹੀਂ। ਦੁਨੀਆਦਾਰੀ ਦੀ ਗੱਲ ਕਰਦੇ ਕਰਦੇ ਮੈਂ ਜ਼ਿਕਰ ਕਰਨਾ ਚਾਹੁੰਦਾ ਹਾਂ ਸਿੱਖ ਨੌਜਵਾਨ ਸਰਦਾਰ ਦਲਜੀਤ ਸਿੰਘ ਦਾ, ਜੋ ਕਿ ਇੱਕ ਵੈਬਸਾਈਟ ਡਿਜ਼ਾਈਨਰ ਨੇ, ਜਿਨ੍ਹਾਂ ਦਾ ਬ੍ਰਾਂਡ ਹੈ ਖਾਲਸਾ ਵੈਬਸਾਈਟ ਡਿਜ਼ਾਈਨਰਸ। ਉਚੇਚਾ ਹੀ ਐਨ ਆਰ I Punjabis ਲਈ ਬਣਾਇਆ ਗਿਆ ਇੱਕ ਟਰਸਟਡ ਵੈਬ ਡਿਜ਼ਾਈਨ ਬ੍ਰਾਂਡ, ਜੋ ਦੋ ਹਜ਼ਾਰ ਚੌਦਾਂ ਤੋਂ ਲਗਾਤਾਰ ਚਾਰ ਸੌ ਤੋਂ ਵੱਧ ਵੈਬਸਾਈਟ ਡਿਲੀਵਰ ਕਰ ਚੁੱਕਾ ਹੈ। ਖਾਲਸਾ ਵੈਬਸਾਈਟ ਡਿਜ਼ਾਈਨਰਸ ਦਿੰਦਾ ਹੈ ultra fast loading website and fully built in strong security, lifetime support, monthly updates ਅਤੇ ਫ੍ਰੀ ਵੈਬਸਾਈਟ ਬੈਕਅਪਸ। ਖਾਲਸਾ ਐਡੀਟਰ ਦੇ ਨਾਲ ਤੁਸੀਂ ਆਪਣੀ ਵੈਬਸਾਈਟ ਨੂੰ ਆਪ ਐਡਿਟ ਕਰ ਸਕਦੇ ਹੋ। ਸਰਦਾਰ ਦਲਜੀਤ ਸਿੰਘ ਖੁਦ ਹਰ ਪ੍ਰੋਜੈਕਟ ਦੇ ਵਿੱਚ ਇਨਵੋਲਵ ਰਹਿੰਦੇ ਨੇ। ਆਪਣੇ ਬਿਜ਼ਨਸ ਨੂੰ ਨੈਕਸਟ ਲੈਵਲ ਲਿਜਾਣਾ ਚਾਹੁੰਦੇ ਹੋ ਤੇ ਆਪਣੇ ਬਿਜ਼ਨਸ ਦੀ ਪ੍ਰੋਫੈਸ਼ਨਲ ਵੈਬਸਾਈਟ ਬਣਾਉਣਾ ਚਾਹੁੰਦੇ ਹੋ ਤਾਂ ਯਾਦ ਰੱਖੋ ਖਾਲਸਾ ਵੈਬਸਾਈਟ ਡਿਜ਼ਾਈਨਰਸ। ਡਾਇਰੈਕਟ WhatsApp ਤੇ ਦਲਜੀਤ ਸਿੰਘ ਨਾਲ ਗੱਲ ਕਰਨ ਲਈ Google ਤੇ ਸਰਚ ਕਰੋ ਖਾਲਸਾ ਵੈਬਸਾਈਟ ਡਿਜ਼ਾਈਨਰਸ, ਪੰਜਾਬ ਦਾ ਟਰਸਟਡ ਤੇ ਬੈਸਟ ਵੈਬਸਾਈਟ ਡਿਜ਼ਾਈਨਰ ਬ੍ਰਾਂਡ। ਇਸ ਵੀਡੀਓ ਦੇ ਕਲੋਥਿੰਗ ਸਪਾਂਸਰ ਨੇ lexotica dot com। ਤੁਸੀਂ ਵੀ ਆਪਣੇ ਬ੍ਰਾਂਡ ਦੀ ਟੀ-ਸ਼ਰਟਸ ਬਣਾਉਣਾ ਚਾਹੁੰਦੇ ਹੋ ਤਾਂ lexotica dot com ਦੇ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦਾ mobile number, WhatsApp number, website ਤੇ Instagram page ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਤੇ ਸਕਰੀਨ ਦੇ ਉੱਤੇ ਵੀ ਮਿਲ ਜਾਵੇਗਾ। ਰੀਸੈਂਟ ਤੁਸੀਂ ਜਿੰਨੇ ਵੀ ਆਰਡਰ ਕਰੋਗੇ, ਉਹਦੇ ਚੋਂ ਬਹੁਤ ਸਾਰਾ ਹਿੱਸਾ lexotica dot com ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਵੀ ਦਿੱਤਾ ਜਾਵੇਗਾ। ਇਹ ਗੱਲ ਸਾਫ਼ ਤੇ ਸਪਸ਼ਟ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫਲਸਫੇ ਤੋਂ ਬਿਨਾਂ ਸਿੱਖਾਂ ਕੋਲ ਕੁਝ ਵੀ ਹੈ ਨਹੀਂ ਤੇ ਦੁਨੀਆ 'ਚ ਜੇ ਸ਼ਾਂਤੀ ਆਈ ਇਸੇ ਜਾਗਤ ਜੋਤ ਸਤਿਗੁਰੂ ਦੇ ਫਲਸਫੇ ਨਾਲ ਹੀ ਆਉਣੀ ਹੈ, ਪਰ ਉਹ ਓਨਾ ਚਿਰ ਸੰਭਵ ਨਹੀਂ ਜਿੰਨਾ ਚਿਰ ਯੂ ਐਨ ਓ ਦੇ ਵਿਹੜੇ 'ਚ ਨਿਸ਼ਾਨ ਸਾਹਿਬ ਨਹੀਂ ਝੁੱਲਦਾ। ਇਹ ਵੀ ਗੱਲ ਸਾਫ਼ ਹੈ ਕਿ ਸਿੱਖ ਅੱਜ ਦੁਨੀਆ ਦੀ ਭੰਨ ਤੋੜ ਵਿੱਚ ਬੜਾ ਕੁਝ ਹਾਸਲ ਕਰ ਸਕਦੇ ਆ ਜੇ ਇਹਨਾਂ ਨੂੰ ਸਿਰ ਵਰਤਣੇ ਆ ਗਏ। ਚਾਹੇ ਵੈਸਟ ਨਾਲ ਕਿਸੇ ਡੀਲ 'ਚ ਸਿੱਖ ਫਾਇਦੇ ਲੈ ਜਾਣ, ਜਿਸ ਦੇ ਜ਼ਿਆਦਾ ਚਾਂਸ ਹੈ। ਚੀਨ ਅਜੇ ਨਾਸਤਕ ਮੁਲਕ ਹੋਣ ਕਰਕੇ ਸਿੱਖਾਂ ਵਾਸਤੇ ਓਨਾ ਕਾਰਗਰ ਸਾਬਤ ਨਹੀਂ ਹੋ ਸਕਦਾ ਸ਼ਾਇਦ। ਸੰਤਾਲੀ ਚੁਰਾਸੀ ਤੋਂ ਦੋ ਹਜ਼ਾਰ ਪੱਚੀ ਦੇ ਹੜ੍ਹਾਂ ਤੱਕ ਸਫ਼ਰ ਵਿੱਚ ਵਾਰ-ਵਾਰ ਲੱਕ ਟੁੱਟਣ ਦੇ ਬਾਵਜੂਦ ਅੱਜ ਸਿੱਖ ਦਰਿਆਵਾਂ ਨੂੰ ਬੰਨ੍ਹ ਮਾਰਨ ਜੋਗੇ ਹੋ ਗਏ। ਜਿਸ ਦਿਨ ਯੂ ਐਨ ਓ ਦੇ ਝੰਡਿਆਂ 'ਚ ਸਾਡਾ ਵੀ ਝੰਡਾ ਗੱਡਿਆ ਗਿਆ, ਉਸ ਦਿਨ ਤੋਂ ਮਗਰੋਂ ਸੰਸਾਰ 'ਚ ਕੋਈ ਬੰਦਾ, ਪਰਿੰਦਾ, ਪਸ਼ੂ ਭੁੱਖਾ ਨਹੀਂ ਸੋਵੇਗਾ, ਇਸ ਗੱਲ ਦੀ ਗਰੰਟੀ ਆ। ਬਾਕੀ ਇਹ ਮੇਰੇ ਨਿੱਜੀ ਵਿਚਾਰ ਨੇ, ਜ਼ਰੂਰੀ ਨਹੀਂ ਕਿ ਇਹ ਸਭ ਕੁਝ ਪੂਰੀ ਤਰ੍ਹਾਂ ਨਾਲ ਸੌ ਪਰਸੈਂਟ ਆਥੈਂਟੀਕੇਟ ਹੋਵੇ, ਵਾਧ ਘਾਟ ਵੀ ਹੋ ਸਕਦੀ ਆ, ਪਰ ਆਪਣੀ ਸੋਚ ਮੁਤਾਬਕ ਇਹ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਤੁਸੀਂ ਇਹਨਾਂ ਵਿਚਾਰਾਂ ਵਾਂਗ ਹੀ ਸੋਚਦੇ ਹੋ, ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਇਸ ਸਭ ਕਾਸੇ ਦੀਆਂ ਆਪਣੇ ਹਿਸਾਬ ਨਾਲ ਆਪਸ ਦੇ ਵਿੱਚ ਕੜੀਆਂ ਜੋੜਨ ਦੀ ਕੋਸ਼ਿਸ਼ ਵੀ ਜ਼ਰੂਰ ਕਰਿਓ। ਜੀਓਪੋਲਿਟਿਕਸ ਸਮਝਣ ਵਾਲੇ ਇਸ ਗੱਲ ਨੂੰ ਹੋ ਸਕਦਾ ਸਹੀ ਤਰੀਕੇ ਨਾਲ ਸਮਝ ਜਾਣਗੇ, ਬਾਕੀ ਇਹ ਵੀ ਹੋ ਸਕਦਾ ਵੀ ਕਈ ਮੇਰੇ ਵਰਗਿਆਂ ਦੇ ਗੱਲਾਂ ਉੱਪਰੋਂ ਦੀ ਲੰਘ ਜਾਣ ਫਲਾਈ ਕਰਕੇ। ਅਰਦਾਸ ਹੈ ਕਿ ਕਲਗੀਧਰ ਪਾਤਸ਼ਾਹ ਪੰਥ ਦੀ ਬੌੜੀ ਕਰਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੀ ਕੌਮ ਨੂੰ ਸਿਰ ਜੋੜਨ ਦੀ ਸੋਝੀ ਬਖਸ਼ਣ।